ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੂਨ ਗਰਭ ਨਾ ਆਇਓ। ਗੁਰੂ ਪਿਆਰ ਵਾਲਿਓ, ਗੁਰੂ ਅਰਜਨ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਉਹਨੂੰ ਸਮਰਪਿਤ ਆਪਾਂ ਉਹਨਾਂ ਦੇ ਕੁਝ ਗੁਰਸਿੱਖਾਂ ਦਾ ਇਤਿਹਾਸ ਜਿਹੜਾ ਸਾਂਝਾ ਕਰਾਂਗੇ ਹੁਣ, ਕਿਉਂਕਿ ਆਪਾਂ ਨੂੰ ਕੁਝ ਕੁ ਗੁਰਸਿੱਖਾਂ ਦਾ ਪਤਾ, ਜਿੱਦਾਂ ਭਾਈ ਮੰਝ ਬੈਲੋ ਜੀ, ਭਾਈ ਸਹਿਲੋ ਜੀ, ਪਰ ਇਸ ਤੋਂ ਇਲਾਵਾ ਵੀ ਬੜੇ ਗੁਰੂ ਕੇ ਸਿੱਖ ਹੋਏ ਨੇ ਜਿਨ੍ਹਾਂ ਦਾ ਨਾਮ ਭਾਈ ਗੁਰਦਾਸ ਜੀ ਉਹਨਾਂ ਨੇ ਜਾਂ ਇਤਿਹਾਸ ਨੇ ਸਾਂਭ ਕੇ ਰੱਖਿਆ ਹੋਇਆ ਵੀ ਕਿੱਦਾਂ ਗੁਰੂ ਦੀ ਸ਼ਰਨ ਵਿੱਚ ਆਏ ਤੇ ਕੀ ਕੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਤੇ ਕਿੱਦਾਂ ਕਿੱਦਾਂ ਉਹਨਾਂ ਦਾ ਪਾਰ ਉਤਾਰਾ ਹੋਇਆ, ਇਉਂ ਕਹਿ ਲਓ। ਮਹਾਰਾਜ ਕਹਿੰਦੇ ਆ, ਕਬਹੂੰ ਸਾਧ ਸੰਗਤ ਇਹ ਪਾਵੈ, ਉਸ ਅਸਥਾਨ ਤੇ ਬਹੁਰ ਨਾ ਆਵੇ। ਅੱਜ ਆਪਾਂ ਇੱਕ ਗੁਰਸਿੱਖ ਦਾ ਜ਼ਿਕਰ ਕਰਨਾ, ਉਹ ਪਹਿਲੋਂ ਚੋਰ ਸੀ ਤੇ ਫਿਰ ਗੁਰੂ ਕੀ ਸ਼ਰਨ ਵਿੱਚ ਆਇਆ ਤੇ ਸਾਧ ਬਣ ਗਿਆ। ਉਹਦਾ ਨਾਂ ਇਤਿਹਾਸਕਾਰਾਂ ਨੇ ਭਾਈ ਮਿਹਰੂ ਜੀ ਲਿਖਿਆ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਕਦੀ ਕਦੀ ਇਸ ਧਰਤੀ ਦੇ ਉੱਤੇ ਨਾ ਕੋਈ ਕੋਈ ਬੰਦਾ ਸਾਧੂ ਸੰਗ ਪ੍ਰਾਪਤ ਕਰਦਾ ਵਾ, ਨਹੀਂ ਤੇ ਕਰੋੜਾਂ ਦੁਨੀਆ ਬਰਬਾਦ ਹੋਈ ਫਿਰਦੀ ਇਸ ਧਰਤੀ ਉੱਤੇ, ਕਰੋੜਾਂ ਕਰੋੜਾਂ। ਤੇ ਕਬਹੂੰ ਸਾਧ ਸੰਗਤ ਇਹ ਪਾਵੈ। ਤੇ ਮਹਾਰਾਜ ਕਹਿੰਦੇ ਜਦੋਂ ਫਿਰ ਸਾਧੂ ਸੰਗ ਪ੍ਰਾਪਤ ਹੁੰਦਾ ਏ ਨਾ, ਕਿ ਕੱਲ੍ਹ ਵੀ ਸ਼ਬਦ ਲੱਗਾ ਸੀ ਦਰਬਾਰ ਸਾਹਿਬ ਦੇ ਅੰਦਰ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਤੁਹਾਨੂੰ ਦੱਸਣ ਲੱਗਾ ਵੀ ਸਾਧੂਆਂ ਦੀ ਕੀ ਮਹਿਮਾ ਹੁੰਦੀ ਆ। ਮਹਿਮਾ ਸਾਧੂ ਸੰਗ ਕੀ, ਉਹਦੇ ਵਿੱਚ ਬੜਾ ਲੰਮਾ ਜ਼ਿਕਰ ਵਾ ਕਿ ਪਿੰਗਲ ਪਰਬਤ ਪਾਰ ਪਰੇ, ਪਿੰਗਲੇ ਜਿਹੜੇ ਸੀ ਬੰਦੇ ਅਥਵਾ ਜਿਹੜੇ ਚੱਲ ਨਹੀਂ ਸੀ ਸਕਦੇ ਰੱਬ ਦੇ ਰਾਹ ਤੇ, ਉਹ ਵੀ ਤੁਰ ਪਏ। ਇਉਂ ਕਹਿ ਲਓ, ਪਿੰਗਲ ਪਰਬਤ ਪਾਰ ਪਰੇ ਖਲ, ਜਿਹੜੇ ਮੂਰਖ ਬੰਦੇ ਸੀ ਉਹ ਗਿਆਨੀ ਬਣ ਗਏ ਸਾਧਾਂ ਦੀ ਸੰਗਤ ਕਰਕੇ। ਖਲ ਚਤਰ ਬਕੀਤਾ, ਅੰਧਲੇ ਤੇਰ ਭਵਨ ਸੂਝਿਆ ਗੁਰ ਭੇਟ ਪਨੀਤਾ। ਗੁਰ ਭੇਟ ਪਨੀਤਾ, ਸਾਧੂ ਗੁਰੂ ਨੂੰ ਭੇਟਦਿਆਂ ਹੀ ਨਾ ਅੰਦਰ ਪਵਿੱਤਰਤਾ ਆ ਜਾਂਦੀ ਹੈ, ਤੇ ਜਦੋਂ ਪਵਿੱਤਰਤਾ ਆ ਜਾਂਦੀ ਫਿਰ ਚੋਰ ਜਿਹੜੇ ਆ ਉਹ ਚੋਰ ਨਹੀਂ ਰਹਿੰਦੇ। ਮਹਾਰਾਜ ਕਹਿੰਦੇ ਆ ਵੀ ਕਬਹੂ ਸਾਧ ਸੰਗਤ ਇਹ ਪਾਵੈ, ਤੇ ਮਹਾਰਾਜ ਕਹਿੰਦੇ ਉਸ ਅਸਥਾਨ ਤੇ ਬਹੁਰ ਨਾ ਆਵੇ। ਇਹ ਆਪਾਂ ਆਮ ਸੰਗਤਾਂ ਜਦ ਆਪਾਂ ਸੁਖਮਨੀ ਸਾਹਿਬ ਦੇ ਪਾਠ 'ਚ ਪੜ੍ਹਦੀਆਂ ਨੇ। ਮਹਾਰਾਜ ਕਹਿੰਦੇ ਜਦੋਂ ਕਦੀ ਕਦੀ ਇਸ ਧਰਤੀ ਉੱਤੇ ਬਾਲਮੀਕੇ ਹੋਆ ਸਾਧ ਸੰਗ, ਤੇ ਜਦੋਂ ਸਾਧੂਆਂ ਦਾ ਸੰਗ ਹੁੰਦਾ ਹੈ ਉਸ ਅਸਥਾਨ ਤੇ ਬੌਰ ਨਾ ਆਵੇ ਜਿੱਥੋਂ ਉਹ ਪਹਿਲੋਂ ਜ਼ਿੰਦਗੀ ਜਿੱਦਾਂ ਦੀ ਜੀਂਦਾ ਹੈ, ਮੁੜ ਕੇ ਨਹੀਂ ਉਹ ਜੀਂਦਾ ਜ਼ਿੰਦਗੀ। ਉਸ ਅਸਥਾਨ ਤੇ ਜਿੱਥੋਂ ਉਹ ਪਹਿਲੋਂ ਆਇਆ ਸੀ ਨਾ, ਸਾਧਾਂ ਨੂੰ ਮਿਲਣ ਤੋਂ ਬਾਅਦਾਂ ਬਾਲਮੀਕ ਜੀ ਨੇ ਕੁਹਾੜਾ ਸੁੱਟ ਦਿੱਤਾ, ਮੁੜ ਕੇ ਕੁਹਾੜਾ ਨਹੀਂ ਫੜਿਆ। ਫਿਰ ਉਸਨੇ ਕਲਮ ਫੜੀ ਆ। ਇਹ ਧਰਮ ਜਿਹੜੇ ਕੁਹਾੜੀਆਂ ਘੂੜੀਆਂ ਕਿਰਪਾਨਾਂ ਨਾਲ ਨਹੀਂ ਚੱਲਦੇ ਹੁੰਦੇ, ਇਹ ਕਲਮਾਂ ਨਾਲ ਚੱਲਦੇ ਹੁੰਦੇ। ਕੁਹਾੜਿਆਂ ਘੂੜਿਆਂ ਕਲਮਾਂ ਦੀ ਇੰਨੀ ਲੋੜ ਨਹੀਂ ਜਿੰਨੀ ਅਸੀਂ ਅਹਿਮੀਅਤ ਇਹਨੂੰ ਦਿੱਤੀ ਹੋਈ ਹੈ। ਇਹ ਸਿੱਖ ਧਰਮ ਬਾਬੇ ਦੀ ਕਲਮ ਦਾ ਸਦਕਾ ਬਚਿਆ ਹੋਇਆ। ਖੈਰ, ਉਸ ਅਸਥਾਨ ਤੇ ਬੌਰ ਨਾ ਆਵੇ, ਮੁੜ ਕੇ ਬਾਲਮੀਕ ਜੀ ਨੇ ਕੁਹਾੜਾ ਨਹੀਂ ਫੜਿਆ, ਕਲਮ ਫੜੀ ਹੈ। ਮੁੜ ਕੇ ਕੁਹਾੜੇ ਵਾਲੇ ਥਾਂ ਤੇ ਥੋੜ੍ਹਾ ਗਿਆ ਸੀ ਜਿੱਥੇ ਪਹਿਲੋਂ ਸੀ ਉਹ। ਨਾ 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 ਨਾ, ਮਹਾਰਾਜ ਕਹਿੰਦੇ ਉਸ ਅਸਥਾਨ ਤੇ ਬੌਰ ਨਾ ਆਵੇ। ਗਣਕਾ ਮੁੜ ਕੇ ਉਸ ਕੰਮ 'ਚ ਨਹੀਂ ਗਏ ਜਿੱਥੋਂ ਸਾਧੂਆਂ ਦਾ ਸੰਗ ਹੋ ਗਿਆ। ਮਹਾਰਾਜ ਨੇ ਕਿਹਾ ਬਾਲਮੀਕੇ ਹੋਵਾ ਸਾਧ ਸੰਗ, ਜੋ ਜੋ ਮਿਲੇ ਸਾਧੂ ਜਨ ਸੰਗਤ, ਧੰਨ ਧੰਨਾ ਜੱਟ ਸੈਣ ਮਿਲਿਆ ਹਰਦਈਆ। ਜੇ ਸੈਣ ਦਾ ਇਸ ਧਰਤੀ ਉੱਤੇ ਨਾਮ ਆ ਤੇ ਉਹ ਸਾਧੂਆਂ ਦੀ ਸੰਗਤ ਦਾ ਸਦਕਾ ਹੈ। ਜਦੋਂ ਭਾਈ ਗੁਰਦਾਸ ਜੀ ਨੇ ਉਹਨਾਂ ਲਿਖਿਆ ਹੈ ਕਿ ਆਏ ਸੰਤ ਪਰੌਣੇ ਕੀਰਤਨ ਹੋਵਾ ਰੈਣ ਸਬਾਈ। ਬਸ ਸਾਧੂਆਂ ਦੇ ਸੰਦਕ ਸੰਗਤ ਦਾ ਸਦਕਾ ਹੀ ਇਹ ਕੰਮ ਹੋਇਆ। ਮਹਾਰਾਜ ਕਹਿੰਦੇ ਫਿਰ ਉਸ ਸਥਾਨ ਤੇ ਬੌਰ ਨਾ ਆਵੇ, ਮੁੜ ਕੇ ਨਹੀਂ। ਤੋ ਲਓ, ਇਹ ਚੋਰ ਸੀ ਭਾਈ ਮਿਹਰੂ, ਤੇ ਸਤਿਗੁਰ ਖੋਟਿਓਂ ਖਰੇ ਕਰੇ। ਗੁਰੂ ਦਾ ਸੁਭਾਅ ਆ ਵੀ ਗੁਰੂ ਕੋ ਖਰਾ ਆਵੇ, ਖੋਟਾ ਆਵੇ। ਖਰਾ ਤੇ ਚਲੋ ਠੀਕ ਹੀ ਹੁੰਦਾ ਹੈ। ਭਾਈ ਬੁੱਢੇ ਜੀ ਵਰਗੇ, ਬਾਬਾ ਬੁੱਢਾ ਸਾਹਿਬ ਵਰਗੇ ਖਰੇ ਹੀ ਸਨ, ਤੇ ਬਿਧੀ ਚੰਦ ਜੀ ਵਰਗੇ, ਬਾਬਾ ਬਿਧੀ ਸਾਹਿਬ ਬਿਧੀ ਚੰਦ ਜੀ ਵਰਗੇ ਖੋਟੇ ਸਨ। ਇਹ ਭਾਈ ਮਿਹਰੂ ਵੀ ਖੋਟਾ ਸੀ।
ਤੇ ਮਹਾਰਾਜ ਕਹਿੰਦੇ ਆ ਵੀ ਵਣਜਾਰੇ ਸਿੱਖ ਆਵੰਦੇ, ਵਣਜਾਰੇ ਵੀ ਆਉਂਦੇ ਆ ਨਾਮ ਦਾ ਵਣਜ ਵਪਾਰ ਕਰਨ ਵਾਸਤੇ ਗੁਰੂ ਦੇ ਕੋਲ, ਤੇ ਸ਼ਬਦ ਲੰਘਾਵਣ ਹਾਰ, ਤੇ ਗੁਰੂ ਉਹਨਾਂ ਨੂੰ ਆਪਣਾ ਸ਼ਬਦ ਦਿੰਦਾ ਤੇ ਪਾਰ ਕਰ ਦਿੰਦਾ ਹੈ। ਇਹ ਕਹਿੰਦੇ ਚੋਰ ਸੀ, ਇਤਿਹਾਸ ਨੇ ਜੋ ਲਿਖਿਆ ਭਾਈ ਮਿਹਰੂ ਦੇ ਬਾਰੇ। ਕਹਿੰਦੇ ਕੋਈ ਸੰਗਤ ਆਈ ਤੇ ਇਹ ਸੰਗਤ ਦੇ ਨਾਲ ਚੱਲ ਕੇ ਨਾ ਇਹ ਚੋਰ ਵੀ ਜਿਹੜਾ ਸੀ ਨਾ ਦਰਬਾਰ ਸਾਹਿਬ ਅੰਮ੍ਰਿਤਸਰ ਗੁਰੂ ਅਰਜਨ ਸਾਹਿਬ ਦੀ ਸ਼ਰਨ ਵਿੱਚ ਪਹੁੰਚ ਗਿਆ। ਤੇ ਰਾਤ ਨੂੰ ਸੰਗਤਾਂ ਨੇ ਪੜਾਅ ਕੀਤਾ ਤੇ ਅੰਮ੍ਰਿਤ ਵੇਲਾ ਸੰਗਤਾਂ ਨੇ ਸਰੋਵਰ ਦੇ ਕੰਢੇ ਤੇ ਸੰਭਾਲਿਆ, ਕਿਉਂਕਿ ਉਦੋਂ ਸਰਾਵਾਂ ਨਹੀਂ ਸੀ ਹੁੰਦੀਆਂ, ਤੰਬੂ ਲਾ ਦਿੱਤੇ ਜਾਂਦੇ ਸੀ ਤੇ ਤੰਬੂਆਂ ਦੇ ਵਿੱਚ ਸੰਗਤ ਰਾਤ ਕੱਟਦੀ ਸੀ। ਤੇ ਜਦੋਂ ਮੀਂਹ ਪਾਣੀ ਆਉਂਦਾ ਸੀ ਤੇ ਬੜੀ ਮੁਸ਼ਕਲ ਬਣਦੀ ਸੀ, ਤੇ ਉਦੋਂ ਫਿਰ ਭਾਈ ਬਾਬਾ ਆਦਮ ਜੀ ਵਰਗੇ ਸੇਵਾ ਕਰਕੇ ਤੇ ਖੁਸ਼ੀਆਂ ਲੈਂਦੇ ਸੰਗਤਾਂ ਦੀਆਂ। ਇਹ ਕਹਿੰਦੇ ਰਾਤ ਜਦੋਂ ਟਿਕਿਆ ਨਾ ਤੇ ਇਹਨੂੰ ਬੜੀ ਚੈਨ ਦੀ ਨੀਂਦ ਆਈ, ਕਿਉਂਕਿ ਅੱਗੇ ਰਾਤ ਨੂੰ ਤੇ ਚੋਰੀਆਂ ਕਰਦਾ ਸੀ ਇਹ। ਇਹਨੂੰ ਬੜੀ ਚੈਨ ਦੀ ਨੀਂਦ ਆਈ ਤੇ ਅੰਮ੍ਰਿਤ ਵੇਲੇ ਉੱਠ ਕੇ ਸੰਗਤਾਂ ਨੇ ਰੱਬ ਰੱਬ ਜਪਿਆ। ਦਰਬਾਰ ਸਾਹਿਬ ਦੇ ਅੰਦਰ ਸੱਤੇ ਤੇ ਬਲਵੰਡ ਜੀ ਨੇ ਆਸਾ ਦੀ ਵਾਰ ਲਾਈ। ਤੇ ਉਦੋਂ ਇੰਨੀਆਂ ਸੰਗਤਾਂ ਨਹੀਂ ਸੀ ਹੁੰਦੀਆਂ, ਅੰਦਰ ਬੈਠ ਕੇ ਕੀਰਤਨ ਸੁਣ ਲੈਂਦੀਆਂ, ਕੋਈ ਸਪੀਕਰ ਵੀ ਨਹੀਂ ਸੀ ਹੁੰਦੇ ਉਦੋਂ ਤਾਂ। ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵੀ ਚੌਂਕੜਾ ਮਾਰ ਕੇ ਰਾਗੀਆਂ ਦੇ ਪਿੱਛੇ ਬੈਠੇ ਹੋਏ ਨੇ ਤੇ ਸਮਾਧੀ ਲੱਗੀ ਹੋਈ ਆ, ਤੇ ਇਹ ਭਾਈ ਮਿਹਰੂ ਦਰਸ਼ਨ ਕਰਨ ਦਿਆ ਗੁਰੂ ਅਰਜਨ ਸਾਹਿਬ ਜੀ ਦਾ, ਤੇ ਬੜਾ ਗਦਗਦ ਹੋਣ ਦਿਆ, ਕਿਉਂਕਿ ਐਂ ਲੱਗਦਾ ਕਿ ਬਹੁਤ ਲੰਮੇ ਸਮੇਂ ਤੋਂ ਕੋਈ ਸਾਧੂ ਕੋਈ ਰਿਸ਼ੀ ਤਪ ਬੰਦਗੀ ਕਰਨ ਦਿਆ ਹੋਵੇ ਨਾ, ਜਿੱਦਾਂ ਕੋਈ ਇੱਦਾਂ ਮਹਾਰਾਜ ਨੇ ਚੌਂਕੜਾ ਮਾਰਿਆ, ਅੰਤਰ ਧਿਆਨ ਬੈਠੇ ਹੋਏ ਨੇ। ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ, ਇਉਂ ਕਿਹਾ ਮਹਾਰਾਜ ਨੇ। ਕੱਲ੍ਹ ਵੀ ਗੁਰੂ ਅਮਰਦਾਸ ਦਾ ਬਚਨ ਸੀ ਨਾ, ਪ੍ਰਕਾਸ਼ ਦਿਹਾੜਾ ਸੀ ਤੇ ਸ਼ਬਦ ਲੱਗਾ ਸੀ ਕਿ ਗੁਰੂ ਅਮਰਦਾਸ ਪਰਸੀਏ ਧਿਆਨ ਲਈਏ। ਜਿਨ੍ਹਾਂ ਨੂੰ ਰੱਬ ਦਾ ਧਿਆਨ ਨਹੀਂ ਨਾ ਪ੍ਰਾਪਤ ਹੁੰਦਾ, ਉਹ ਜਿਹੜੇ ਗੁਰੂ ਅਮਰਦਾਸ ਦੇ ਆਣ ਕੇ ਦਰਸ਼ਨ ਕਰਦੇ ਉਹਨਾਂ ਨੂੰ ਧਿਆਨ ਪ੍ਰਾਪਤ ਹੋ ਜਾਂਦਾ ਸੀ। ਅੱਜ ਕੱਲ੍ਹ ਤਾਂ ਬੜਾ ਮੁਸ਼ਕਲ ਬਣਿਆ ਧਿਆਨ ਨੂੰ ਪ੍ਰਾਪਤ ਕਰਨਾ। ਗੁਰ ਕੀ ਮੂਰਤ ਮਨ ਮੇ ਧਿਆਨ, ਹਾਂਜੀ।
ਤੇ ਚੋਰ ਦੀ ਜ਼ਿੰਦਗੀ ਦਾ ਪਹਿਲਾ ਦਿਨ ਵਾ ਜਿੱਦਣ ਉਹ ਸਾਧਾਂ ਦੀ ਟੋਲੀ 'ਚ ਬੈਠਾ ਤੇ ਸਾਧ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪੂਰਨ ਮਹਾਂਪੁਰਖ ਬੈਠੇ ਹੋਏ ਨੇ ਤੇ ਜ਼ਿੰਦਗੀ ਦਾ ਅਸਲੀ ਇਹਨੂੰ ਆਨੰਦ ਆ ਗਿਆ। ਬਸ ਅੰਦਰ ਟਿਕ ਗਿਆ, ਬੜਾ ਆਨੰਦਮਈ ਹੋਇਆ ਇਹਦਾ ਅੰਦਰ। ਆਸਾ ਦੀ ਵਾਰ ਦੀ ਦਾ ਵਾਰ ਦਾ ਭੋਗ ਪਿਆ ਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਕਥਾ ਕੀਤੀ। ਉੱਦਾਂ ਤੇ ਭਾਈ ਗੁਰਦਾਸ ਜੀ ਵੀ ਕਰਦੇ ਸਨ ਕਥਾ, ਦਰਬਾਰ ਸਾਹਿਬ ਦੇ ਅੰਦਰ ਕਥਾ ਹੁੰਦੀ ਰਹੀ ਆ। ਚਲੋ ਹੁਣ ਨਹੀਂ ਹੋ ਸਕਦੀ, ਉੱਥੋਂ ਦੀ ਮਰਜ਼ਾਦਾ ਕੋਈ ਉਹਨਾਂ ਬਣਾ ਦਿੱਤੀ ਆਪਣੀ। ਤੇ ਕਥਾ ਦੇ ਵਿੱਚ ਗੁਰੂ ਅਰਜਨ ਸਾਹਿਬ ਕਹਿੰਦੇ, ਚੋਰ ਕੀ ਹਾਮਾ ਭਰੇ ਨਾ ਕੋਏ। ਹੁਣ ਜਦੋਂ ਕਿਸੇ ਚੋਰ ਨੂੰ ਆਖਦੀ ਹੈ ਨਾ ਤੂੰ ਚੋਰ ਵਾਂ, ਉਹ ਹਿੱਲ ਜਾਂਦਾ ਅੰਦਰੋਂ, ਕਿਉਂਕਿ ਬਚਨ ਵੀ ਬੰਦੇ ਨੂੰ ਹਿਲਾਉਂਦੇ ਆ। ਗੁਰੂ ਅਰਜਨ ਸਾਹਿਬ ਕਹਿੰਦੇ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰ ਨੇ ਕਦੀ ਵੀ ਚੰਗਾ ਨਹੀਂ ਕੀਤਾ ਧਰਤੀ ਉੱਤੇ। ਆਪਾਂ ਰੋਜ਼ ਪੜ੍ਹਦੇ ਹਾਂ ਜਪਜੀ ਸਾਹਿਬ 'ਚ ਕਿ ਅਸੰਖ ਚੋਰ ਹਰਾਮ ਖੋਰ, ਬੜੇ ਚੋਰ ਨੇ ਧਰਤੀ ਉੱਤੇ, ਹੁਣ ਵੀ ਆ ਆ ਗਲੀਆਂ ਬਾਜ਼ਾਰਾਂ 'ਚ ਖੋਹ ਖੋਹ ਕੇ ਲਈ ਜਾਂਦੇ, ਘਰਾਂ 'ਚ ਵੜ ਕੇ ਖੋਹ ਖੋਹ ਲਈ ਜਾਂਦੇ। ਤੇ ਸਾਰੀ ਪੁਲਿਸ ਮੰਤਰੀਆਂ ਦੇ ਆਲੇ ਦੁਆਲੇ ਘੁੰਮਣ ਡਈ ਤੇ ਜਾਂ ਕੋਈ ਦੇਹਧਾਰੀ ਗੁਰੂ ਤੇ ਬਾਬਿਆਂ ਨੇ ਆਪਣੇ ਡੇਰਿਆਂ ਤੇ ਬਿਠਾਈ ਹੋਈ ਆ ਜ਼ੈਡ ਸਿਕਿਉਰਟੀਆਂ। ਰੱਬ ਖੈਰ ਕਰੇ। ਇਹ ਗੁਰੂ ਅਰਜਨ ਸਾਹਿਬ ਨੇ ਜਦੋਂ ਕਿਹਾ ਨਾ ਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ, ਇਹਦਾ ਅੰਦਰ ਹਿੱਲ ਗਿਆ। ਤੇ ਸ਼ਾਮਾਂ ਦਾ ਦੀਵਾਨ ਸੀ ਚਾਰ ਵਜੇ ਦਾ, ਬੇਰ ਬਾਬਾ ਬੁੱਢਾ ਸਾਹਿਬ ਦੇ ਥੱਲੇ ਗੁਰੂ ਅਰਜਨ ਸਾਹਿਬ ਬੈਠੇ ਨੇ। ਉਦੋਂ ਸਵਾਲ ਜਵਾਬ ਹੁੰਦੇ ਸਨ। ਸਵੇਰੇ ਆਸਾ ਦੀ ਵਾਰ ਕਥਾ ਤੇ ਦੁਪਹਿਰੇ ਸਵਾਲ ਜਵਾਬ ਤੇ ਸੰਗਤਾਂ ਦੇ ਆਏ ਆਏ ਗਿਆਂ ਦੇ ਹਾਲ ਚਾਲ ਪੁੱਛੇ ਜਾਂਦੇ ਸੀ। ਇਹ ਭਾਈ ਮਿਹਰੂ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਪੇਸ਼ ਹੋਇਆ ਤੇ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ, ਮੈਂ ਇਲਾਕੇ ਦਾ ਨਾਮੀ ਚੋਰ ਵਾਂ, ਮੈਨੂੰ ਤੇ ਅੱਜ ਪਤਾ ਲੱਗਾ ਜ਼ਿੰਦਗੀ ਕਿੱਦਾਂ ਜੀ ਜਾਂਦੀ ਆ ਤੇ ਮੈਨੂੰ ਤੇ ਬਹੁਤ ਆਨੰਦ ਆਇਆ, ਤੇ ਮਹਾਰਾਜ ਕਿਰਪਾ ਕਰੋ ਮੈਨੂੰ ਸਿੱਖ ਬਣਾਓ ਤੇ ਮੇਰੀ ਇਹ ਚੋਰੀ ਕਰਨ ਦੀ ਆਦਤ ਖਤਮ ਕਰ ਦਿਓ।
ਗੁਰੂ ਅਰਜਨ ਸਾਹਿਬ ਕਹਿੰਦੇ ਫਿਰ ਜੇ ਤੂੰ ਚੋਰ ਤੋਂ ਸਾਧ ਬਣਨਾ ਤੇ ਇੱਥੇ ਰਹਿ ਥੋੜ੍ਹਾ ਸਮਾਂ ਸਾਡੇ ਕੋਲ, ਸਾਧਾਂ ਦੇ ਕੋਲ ਬੈਠ ਕੇ ਹੀ ਕੋਈ ਸਾਧ ਹੋ ਸਕਦਾ ਹੈ। ਕਹਿਣ ਲੱਗੇ ਕੁਝ ਸਮਾਂ ਇੱਥੇ ਸੇਵਾ ਸਿਮਰਨ ਕਰ, ਤੇਰੀਆਂ ਆਦਤਾਂ ਮਿਟ ਜਾਣਗੀਆਂ। ਮਹਾਰਾਜ ਨੇ ਇੱਕ ਬਚਨ ਕੀਤਾ ਬਾਣੀ 'ਚ, ਤੇਰੇ ਜਨ ਕੋ ਕਿਸ ਕੀ ਬਾਣ, ਬਾਣ ਕਹਿੰਦੇ ਨੇ ਆਦਤ ਨੂੰ। ਤੂੰ ਰਾਮ ਕਹਿਨ ਕੀ ਛੋੜ ਬਾਣ, ਬਾਣ ਕਹਿੰਦੇ ਨੇ ਆਦਤ। ਜਿਹਨੂੰ ਰਾਮ ਰਾਮ ਬੋਲਣ ਦੀ ਆਦਤ ਪੈ ਜੇ ਨਾ, ਮੁੜ ਕੇ ਨਹੀਂ ਹਟਦਾ। ਆ ਚੁਗਲਖੋਰ ਨਹੀਂ ਹਟਦਾ ਤੇ ਰੱਬ ਦੇ ਨਾਮ ਵਾਲੇ ਕਿੱਦਾਂ ਹਟ ਜਾਣਗੇ। ਜਿੱਦਾਂ ਕਹਿੰਦਾ ਵੀ ਹਰ ਜਨ ਰਾਮ ਨਾਮ ਗੁਣ ਗਾਵੇ, ਜੋ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਉਹ ਆਪਣਾ ਗੁਣ, ਆਪਣਾ ਸੁਭਾਅ, ਆਪਣੀ ਆਦਤ ਨਹੀਂ ਛੱਡਦਾ ਰੱਬ ਦਾ ਪਿਆਰ। ਨਾ ਨਾ ਆਦਤ ਪੈ ਜਾਵੇ ਸਹੀ। ਜਿਹਨੂੰ ਕਬੀਰ ਸਾਹਿਬ ਕਹਿੰਦੇ, ਕਬੀਰ ਸੰਤ ਨਾ ਛਾਡੇ ਸੰਤਾਈ। ਜਿੱਦਣ ਕੋਈ ਸੰਤ ਹੋ ਗਿਆ ਮੁੜ ਕੇ ਸੰਤਤਾਈ ਛੁੱਟਣੀ ਨਹੀਂ ਹੈ। ਉਹ ਜਿੱਥੋਂ ਆਪਾਂ ਗੱਲ ਆਰੰਭ ਕੀਤੀ, ਕਬੂ ਸਾਧ ਸੰਗ ਤੇ ਪਾਵੇ ਉਸ ਅਸਥਾਨ ਤੇ ਬਹੁਰ ਨਾ ਆਵੇ। ਨਾ ਨਾ ਮੁੜ ਕੇ ਬੰਦਾ ਉੱਥੇ ਨਹੀਂ ਜਾਂਦਾ ਜਿੱਥੋਂ ਉਹ ਤੁਰਿਆ ਸੀ ਤੇ ਸਾਧਾਂ ਦੇ ਕੋਲ ਆ ਗਿਆ। ਕਬੀਰ ਸੰਤ ਨ ਛਾਡੇ ਸੰਤਈ, ਜੋ ਕੋਟਕ ਮਿਲੇ ਅਸੰਤ। ਤੋ ਇਹ ਮਹਾਰਾਜ ਨੇ ਕਹਿਣ ਲੱਗੇ ਵੀ ਤੂੰ ਕੁਝ ਸਮਾਂ ਇੱਥੇ ਰਹਿ ਤੇ ਇੱਥੇ ਜਦੋਂ ਤੂੰ ਸੇਵਾ ਕਰੇਂਗਾ, ਸਿਮਰਨ ਕਰੇਂਗਾ, ਇੱਥੇ ਸੰਗਤਾਂ ਆਉਂਦੀਆਂ ਜਾਂਦੀਆਂ, ਸਾਧਾਂ ਦੇ ਦਰਸ਼ਨ ਹੋਣਗੇ, ਗੁਰੂ ਕੇ ਬਚਨ ਪ੍ਰਾਪਤ ਹੋਣਗੇ, ਤੇ ਕੋਈ ਵੱਡੀ ਬਾਤ ਨਹੀਂ ਹੈ, ਤੇਰੀ ਛੁੱਟ ਜੂਗੀ ਆਦਤ। ਤੇ ਇਹਨੂੰ ਆਦਤ ਪਈ ਰਾਤ ਨੂੰ ਚੋਰੀਆਂ ਕਰਨ ਦੀ, ਤੇ ਵੱ ਤੇ ਕਿਸੇ ਦੇ ਘਰ ਰਾਤ ਚੋਰੀ ਕਰਨ ਜਾਣਾ, ਕੰਧ ਟੱਪਣੀ, ਬੂਹਾ ਤੋੜਨਾ ਬੜੀ ਵੱਡੇ ਦਿਲ ਦੀ ਲੋੜ ਹੁੰਦੀ ਆ। ਤੇ ਜਦੋਂ ਚੋਰ ਜਿਹੜੇ ਹੁੰਦੇ ਆ ਨਾ, ਜਦੋਂ ਰੱਬ ਦੇ ਰਾਹ 'ਤੇ ਤੁਰਦੇ ਆ ਤੇ ਬੜੀ ਛੇਤੀ ਸਿੱਧੀ ਪ੍ਰਾਪਤ ਹੁੰਦੀ ਚੋਰਾਂ ਨੂੰ। ਇਤਿਹਾਸ ਵਾ ਚੋਰਾਂ ਦਾ, ਮੈਂ ਹੁਣ ਨਾਂ ਨਹੀਂ ਲੈਣੇ। ਇਹ ਕਹਿੰਦੇ ਫਿਰ ਨੂੰ ਆਦਤ ਸੀ ਪਈ ਰਾਤ ਜਾਗਣ ਦੀ, ਤੇ ਇੱਥੇ ਵੀ ਰਾਤ ਜਾਗਣ ਦਾ ਕੰਮ ਕਰਦੀਆਂ ਸੰਗਤਾਂ, ਰਾਤ ਬੈਠ ਕੇ ਜਾਪ ਕਰਨਾ। ਤੇ ਕਬੀਰ ਲੂਟਣਾ ਹੈ ਤਾਂ ਲੂਟ ਲੈ। ਇਹਨੇ ਰਾਗੀਆਂ ਦੇ ਕੋਲੋਂ ਸ਼ਬਦ ਸੁਣਨਾ ਵੀ ਤੂੰ ਜੇ ਲੁੱਟਣਾ ਹੀ ਆ ਨਾ ਧਰਤੀ ਤੋਂ ਕੁਝ, ਤੇ ਚੋਰ ਬਣ ਕੇ ਤੇ ਰੱਬ ਦਾ ਨਾਮ ਲੁੱਟੀ ਜਾ। ਕਬੀਰ ਲੂਟਣਾ ਹੈ ਤਾਂ ਲੂਟ ਲੈ, RAM ਨਾਮ ਹੈ ਲੂਟ।
ਇਹ ਫਿਰ ਰਾਤ ਉਹਨੇ ਰੱਬ ਦੇ ਨਾਮ ਨੂੰ ਲੁੱਟਣਾ, ਦਿਨੇ ਸੇਵਾ ਕਰਨੀ। ਤੇ ਜਦੋਂ ਵੇਖ ਲਿਆ ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਵੀ ਰੰਗ ਲੱਗ ਗਿਆ ਹੁਣ ਤੇ ਸਾਧ ਬਣ ਗਿਆ ਹੁਣ ਇਹ। ਤੇ ਇੱਕ ਦਿਨ ਗੁਰੂ ਅਰਜਨ ਸੱਚੇ ਪਾਤਸ਼ਾਹ ਕਹਿੰਦੇ ਕਿ ਜਾ ਹੁਣ ਤੂੰ ਆਪਣੇ ਪਿੰਡ ਚਲ ਜਾ ਤੇ ਉੱਧਰ ਇਲਾਕੇ 'ਚ ਆਪਣੇ ਸਿੱਖੀ ਦਾ ਪ੍ਰਚਾਰ ਕਰ। ਇਹ ਤੇ ਸੱਜਣ ਠੱਗ ਵਰਗੇ, ਭੂਮੀਏ ਚੋਰ ਵਰਗੇ ਸਿੱਖੀ ਦੇ ਪ੍ਰਚਾਰਕ ਹੋਏ ਨੇ। ਤੇ ਹੁਣ ਤੇ ਬਹੁਤੇ ਚੋਰ ਹੀ ਨੇ ਧਰਮ ਦੇ ਕੱਪੜੇ ਪਾ ਪੂ ਕੇ ਸਿੱਖੀ ਦਾ ਪ੍ਰਚਾਰ ਕਰਨ ਦੇ। ਇਹ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਜਾ ਤੂੰ ਆਪਣੇ ਇਲਾਕੇ 'ਚ ਚੱਲ ਜਾ, ਸਿੱਖੀ ਦਾ ਪ੍ਰਚਾਰ ਕਰ। ਤੇ ਸਾਧ ਬਣ ਚੁੱਕਾ ਸੀ। ਸਾਧ ਨਾਮ ਨਿਰਮਲ ਜਾਂ ਕੇ ਕਰਮ। ਕਹਿੰਦੇ ਇਹ ਚਿਰ ਤੁਰ ਗਿਆ ਫਿਰ। ਜਿਹਨੂੰ ਏਡੀ ਵੱਡੀ ਲਾਗ ਲੱਗ ਜੇ ਮੁੜ ਕੇ ਛੁੱਟਦੀ ਨਹੀਂ ਹੈ, ਉਹ ਵੀ ਰੱਬ ਦੇ ਨਾਮ ਦੀ। ਇਹ ਤੁਰ ਗਿਆ ਤੇ ਜਦੋਂ ਘਰ ਗਿਆ ਤੇ ਹੁਣ ਅੰਦਰੋਂ ਐ ਸੁੱਧ ਹੋ ਚੁੱਕਾ ਸੀ ਤੇ ਇਹਦੇ ਸਾਹਮਣੇ ਉਹ ਕੋਈ ਗਾਂ ਇਹਨੇ ਚੋਰੀ ਕਰਕੇ ਲਿਆਂਦੀ ਸੀ ਤੇ ਉਹ ਵਿਹੜੇ 'ਚ ਬੱਧੀ। ਤੇ ਜਿਹੜਾ ਅੰਦਰੋਂ ਬੰਦਾ ਸੁੱਧ ਹੋ ਜੇ ਨਾ, ਉਹਨੂੰ ਸਭ ਕੁਝ ਐ ਕਲੀਅਰ ਹੋ ਜਾਂਦਾ। ਜਿਹੜੇ ਲੋਕ ਕਈ ਕਹਿੰਦੇ ਨੇ ਕਿ ਮਾਸ ਖਾਣਾ ਕਿ ਨਹੀਂ ਖਾਣਾ, ਜਦੋਂ ਤੁਹਾਡੀ ਆਤਮਾ ਸੁੱਧ ਹੋ ਜਾਏਗੀ ਤੁਹਾਨੂੰ ਅੰਦਰੋਂ ਆਵਾਜ਼ ਆਊਗੀ ਇਹ ਨਹੀਂ ਖਾਣਾ। ਬਾਬੇ ਫਰੀਦ ਨੇ ਇੱਕ ਦਿਨ ਮਾੜਾ ਖਾਣਾ ਖਾ ਲਿਆ ਸੀ, ਉਹਨੂੰ ਉਲਟੀ ਹੋ ਗਈ ਸੀ ਤੇ ਉਹਦੇ ਮੁਰਸ਼ਿਦ ਨੇ ਆਖਿਆ ਸੀ ਇਹ ਦਰਵੇਸ਼ਾਂ ਦਾ ਖਾਣਾ ਨਹੀਂ ਸੀ ਜਿਹੜਾ ਬਾਬਾ ਤੂੰ ਖਾ ਲਿਆ ਵਾ। ਜਿਹੜੇ ਖਾ ਕਹਿੰਦੇ ਨਾ ਖਾ ਲੈਣਾ ਚਾਹੀਦਾ, ਉਹ ਅੰਦਰੋਂ ਭ੍ਰਿਸ਼ਟ ਲੋਕ ਨੇ, ਉਹਨਾਂ ਦਾ ਅੰਦਰ ਦੀ ਸੁੱਧ ਨਹੀਂ ਹੋਇਆ। ਤੇ ਜਿੱਦਣ ਹੋ ਗਿਆ ਨਾ ਉੱਦਣ ਨਹੀਂ ਕਹਿਣਗੇ ਖਾਣਾ ਕਿ ਨਹੀਂ ਖਾਣਾ, ਅੰਦਰੋਂ ਆਵਾਜ਼ ਆਏਗੀ। ਇਹਦਾ ਅੰਦਰ ਸੁੱਧ ਹੋ ਗਿਆ ਇਸ ਤੇ ਵਿਹੜੇ 'ਚ ਗਾਂ ਖਲੋਤੀ ਹੈ ਚੋਰੀ ਦੀ। ਤੇ ਇਹਨੇ ਗਾਂ ਖੋਲ੍ਹੀ ਤੇ ਇਹਨੂੰ ਪਤਾ ਹੈ ਮੈਂ ਕਿੱਥੋਂ ਚੋਰੀ ਕਰਕੇ ਲਿਆਇਆ ਹਾਂ। ਉਹਦਾ ਉਹ ਗਾਂ ਨੇ ਇੱਕ ਵੱਛੀ ਵੀ ਦੇ ਦਿੱਤੀ ਸੀ। ਉਹ ਵੱਛੀ ਲਈ ਤੇ ਗਾਂ ਲਈ ਇਹਨੇ ਤੇ ਚਲ ਗਿਆ ਜਿਹਦੀ ਚੋਰੀ ਕਰਕੇ ਲਿਆ ਸੀ ਤੇ ਉਹਨੂੰ ਕਹਿੰਦਾ ਵੀ ਆਹ ਤੁਹਾਡੀ ਗਾਂ ਜੇ ਤੇ ਆਹ ਇਹਨੇ ਵੱਛੀ ਦਿੱਤੀ ਜੇ ਤੇ ਮੈਂ ਤੁਹਾਡਾ ਚੋਰ ਜੇ, ਮੈਂ ਚੋਰੀ ਕਰਕੇ ਖੜੀ ਸੀ। ਉਹ ਮੰਨਣ ਨਾ, ਕਹਿੰਦੇ ਚੋਰ ਇੱਦਾਂ ਕਰ ਨਹੀਂ ਸਕਦਾ, ਚੋਰ ਗਾਂ ਥੋੜ੍ਹਾ ਵਾਪਸ ਦੇ ਸਕਦਾ ਕਿਸੇ ਨੂੰ।
ਭਾਈ ਮਿਹਰੂ ਜੀ ਕਹਿੰਦੇ, ਮੰਨੋ ਚਾਹੇ ਨਾ ਮੰਨੋ, ਚੋਰ ਮੈਂ ਵਾਂ ਤੇ ਮੈਂ ਹੀ ਚੋਰੀ ਕਰਕੇ ਖੜੀ ਸੀ। ਤੇ ਕਹਿਣ ਲੱਗੇ, ਇੰਨੇ ਸਮੇਂ ਬਾਅਦ ਹੁਣ ਫੇਰ ਕਿਉਂ ਦੇਣ ਆਇਆ? ਕਹਿਣ ਲੱਗੇ, ਜਦੋਂ ਮੈਂ ਚੋਰ ਸੀ ਤੇ ਉਦੋਂ ਮੈਂ ਚੋਰੀਆਂ ਕਰਦਾ ਸੀ, ਹੁਣ ਮੈਨੂੰ ਗੁ- ਮੇਰੇ ਗੁਰੂ ਨੇ ਸਾਧ ਬਣਾ ਦਿੱਤਾ ਤੇ ਹੁਣ ਮੈਂ ਸਾਧ ਬਣ ਗਿਆ, ਹੁਣ ਮੈਂ ਚੋਰੀਆਂ ਨਹੀਂ ਕਰ ਸਕਦਾ, ਹੁਣ ਹੱਥੋਂ ਦੇ ਤੇ ਸਕਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਹੱਥੋਂ ਦੇ ਕੇ ਭਲਾ ਮਨਾਵੇ। ਜਿਹਦੇ ਹੱਥੋਂ ਕੋਈ ਦਾਨ ਪੁੰਨ ਹੋ ਜਾਂਦਾ ਨਾ, ਉਹ ਰੱਬ ਦਾ ਸ਼ੁਕਰ ਕਰਿਆ ਕਰੇ, ਰੱਬਾ ਤੂੰ ਮੇਰੇ ਕੋ ਕਰਾ ਲਿਆ ਈ ਓ। ਇਹ ਫਿਰ ਕਹਿੰਦੇ ਵੀ ਉਹ ਕਿਹੜਾ ਗੁਰੂ ਜਿਹਨੇ ਤੈਨੂੰ ਇਹ ਬਖਸ਼ਿਸ਼ ਕੀਤੀ? ਕਹਿਣ ਲੱਗੇ, ਮੇਰਾ ਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਵਾ, ਜਿਹਨੇ ਇਹ ਰਹਿਮਤ ਕੀਤੀ ਆ, ਮੈਨੂੰ ਚੋਰ ਤੋਂ ਸਾਧ ਬਣਾ ਦਿੱਤਾ। ਕਹਿਣ ਲੱਗੇ, ਫਿਰ ਉਸ ਇਲਾਕੇ ਦੇ ਸੰਗਤਾਂ ਭਾਈ ਮਿਹਰੂ ਇਕੱਠੀਆਂ ਕਰਕੇ ਤੇ ਗੁਰੂ ਅਰਜਨ ਸਾਹਿਬ ਦੇ ਕੋਲ ਲੈ ਆਇਆ ਤੇ ਉਹਨਾਂ ਨੂੰ ਵੀ ਸਿੱਖ ਬਣਾ ਦਿੱਤਾ। ਇਹ ਆ ਜਦੋਂ ਕੋਈ ਗੁਰੂ ਪੂਰਾ ਮਿਲ ਜਾਵੇ। ਹੁਣ ਤੇ ਗੁਰੂ ਵੀ ਚੋਰ ਤੇ ਚੇਲੇ ਵੀ ਚੋਰ, ਕਬਜ਼ੇ ਕਰਨ ਡਏ ਨੇ, ਹਾਂਜੀ, ਬਦਾ ਬਦਮਾਸ਼ੀਆਂ ਕਰਨ ਡਏ ਨੇ, ਬੰਦੂਕਾਂ ਰੱਖੀਆਂ ਹੋਈਆਂ ਵਾ, ਹਾਂਜੀ, ਠਾਹ ਠਾਹ ਵੀ ਕਰ ਦਿੰਦੇ ਨੇ। ਰੱਬ ਖੈਰ ਕਰੇ। ਪੂਰਾ ਪ੍ਰਭ ਆਰਾਧਿਆ, ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਗੁਰ ਕਾ ਸੁਣ ਉਪਦੇਸ਼। ਜਦੋਂ ਗੁਰੂ ਪੂਰੇ ਨਾਲ ਕੋਈ ਜੁੜ ਜਾਂਦਾ ਨਾ, ਫਿਰ ਇੱਦਾਂ ਰਹਿਮਤਾਂ ਹੁੰਦੀਆਂ, ਫਿਰ ਅੰਦਰ ਖੋਟਤਾਈ ਨਿਕਲ ਜਾਂਦੀ ਅੰਦਰੋਂ।